DIG HS Bhullar ਤੇ ਕਿਰਸ਼ਾਨੂ ਸ਼ਾਰਦਾ ਤੇ ਅਜੇ ਬੱਤਾ ਦੀ ਕਹਾਣੀ ਸਾਰਿਆਂ ਨੂੰ ਪਤਾ ਹੈ ਔਰ ਉਸ ਕਹਾਣੀ ਦੇ ਚਲਦੇ ਅੱਜ DIG HS Bhullar ਤੇ ਕਿਰਸ਼ਾਨੂ ਸ਼ਾਰਦਾ ਨੂੰ CBI ਨੇ ਆਪਣੀ CBI ਦੀ ਸਪੈਸ਼ਲ ਕੋਰਟ ਚੰਡੀਗੜ੍ਹ ਦੇ ਵਿੱਚ ਪੇਸ਼ ਕਰਨਾ ਸੀ, ਕਿਉਂਕਿ ਦੋਨਾਂ ਦਾ ਹੀ ਰਿਮਾਂਡ ਸੀ ਜਿਹੜਾ ਅੱਜ ਖਤਮ ਹੋਣ ਜਾ ਰਿਹਾ ਸੀ। ਤਾਂ ਉਸ ਦੇ ਉੱਤੇ ਅਦਾਲਤ ਦੇ ਵਿੱਚ ਕੀ ਕਾਰਵਾਈ ਹੋਈ ਹੈ, ਕਿਵੇਂ CBI ਨੂੰ ਦੁਬਾਰਾ ਫਿਰ ਤੋਂ DIG ਦਾ 5 ਦਿਨਾਂ ਦਾ ਰਿਮਾਂਡ ਮਿਲ ਗਿਆ ਹੈ ਔਰ ਕਿਰਸ਼ਾਨੂ ਦਾ ਕੀ ਕੀਤਾ, ਇਹ ਸਾਰਾ ਕੁਝ ਅੱਜ ਇਸ ਐਪੀਸੋਡ ਦੇ ਵਿੱਚ ਤੁਹਾਡੇ ਨਾਲ ਖੁਲਾਸੇ ਕਰਾਂਗੇ। ਬਣੇ ਰਹੋ crime awaz india ਦੇ ਨਾਲ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਮੈਂ Hemant Mittal ਤੇ ਇਹ ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਗੱਲ ਕਰਾਂਗੇ ਕਿ ਹੁਣੇ-ਹੁਣੇ ਜਿਹੜੀ ਜਾਣਕਾਰੀ ਮਿਲੀ ਹੈ CBI ਦੀ ਸਪੈਸ਼ਲ ਕੋਰਟ ਦੇ ਵਿੱਚੋਂ ਕਿ CBI ਨੂੰ ਸਸਪੈਂਡਡ DIG HS Bhullar ਦਾ 5 ਦਿਨਾਂ ਦਾ ਰਿਮਾਂਡ ਹੋਰ ਮਿਲ ਗਿਆ ਹੈ ਔਰ ਕਿਵੇਂ ਉਹ ਰਿਮਾਂਡ ਮਿਲਿਆ, ਇਹ ਸਾਰੀ ਜਾਣਕਾਰੀ ਤੁਹਾਨੂੰ ਦੱਸਦੇ ਹਾਂ। ਆਪਣੇ ਕੋਲੇ ਪਹਿਲਾਂ ਤੁਹਾਨੂੰ ਇਹ ਵੀ ਦੱਸ ਦਈਏ ਵੀ ਇਹ ਉਹ ਤਿੰਨੋਂ FIR ਨੇ ਜਿਹੜੀਆਂ ਕਿ ਦੋ CBI ਵੱਲੋਂ ਕੀਤੀਆਂ ਗਈਆਂ ਨੇ, ਜਿਹੜੀ ਕਿ ਸਭ ਤੋਂ ਪਹਿਲੀ FIR ਇੱਕ 16/10/2025 ਨੂੰ ਕੀਤੀ ਗਈ ਸੀ, ਜਦੋਂ ਉਸ ਨੂੰ ਰੰਗੇ ਹੱਥੀਂ ਫੜਿਆ ਗਿਆ ਸੀ, ਜਿਹੜੀ ਕਿ Akash Batta ਦੀ ਕੰਪਲੇਂਟ ਦੇ ਉੱਤੇ ਟਰੈਪ ਲਾ ਕੇ DIG ਨੂੰ ਅਰੈਸਟ ਕੀਤਾ ਗਿਆ ਸੀ। ਉਸ ਤੋਂ ਬਾਅਦ ਇੱਕ CBI ਵੱਲੋਂ 29/10 ਨੂੰ ਕਰੀਬ 12:30 ਵਜੇ FIR ਦਰਜ ਕੀਤੀ ਗਈ। ਦੂਸਰਾ ਪਰਚਾ ਸਸਪੈਂਡਡ DIG ਦੇ ਉੱਤੇ ਕੀਤਾ ਗਿਆ, DA ਦਾ, ਆਮਦਨ ਤੋਂ ਵੱਧ, ਸਰੋਤਾਂ ਤੋਂ ਵੱਧ ਸਾਧਨ ਬਣਾਉਣ ਦੀ, ਆਮਦਨ ਤੋਂ ਵੱਧ ਜ਼ਮੀਨ ਜਾਇਦਾਦ ਦੀ DA ਦਾ ਪਰਚਾ ਜਿਹੜਾ ਕਿ ਉਹ DIG ਦੇ ਉੱਤੇ ਕੀਤਾ ਗਿਆ। ਔਰ ਇਸ ਦੇ ਨਾਲ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਈਏ ਕਿ DIG ਦੀ ਅਰੈਸਟ ਦੂਸਰੇ ਪਰਚੇ ਦੇ ਵਿੱਚ ਵੀ CBI ਵੱਲੋਂ ਪਾ ਲਈ ਗਈ ਹੈ, ਮਤਲਬ ਉਹ ਹੁਣ ਦੂਸਰੀ ਵਾਰੀ ਅਰੈਸਟ ਹੋ ਚੁੱਕਿਆ ਹੈ CBI ਕੋਲ ਔਰ ਇਸੇ ਕਰਕੇ ਹੁਣ ਉਹ ਦੁਬਾਰਾ CBI ਦੇ ਕੋਲ ਰਿਮਾਂਡ ਦੇ ਵਿੱਚ ਹੈ। ਔਰ ਤੀਸਰੀ FIR ਆਪਣੇ ਕੋਲ ਉਹ ਹੈ ਜਿਹੜੀ ਕਿ ਵਿਜੀਲੈਂਸ, ਪੰਜਾਬ ਵਿਜੀਲੈਂਸ ਨੇ ਸਸਪੈਂਡਡ DIG ਦੇ ਉੱਪਰ ਕੀਤੀ ਸੀ, ਜਿਹੜੀ ਕਿ 29 ਤਰੀਕ ਨੂੰ ਸਵੇਰੇ ਕਰੀਬ 10:30 ਵਜੇ ਕੀਤੀ ਗਈ ਸੀ। CBI ਦੀ FIR ਦਰਜ ਕਰਨ ਤੋਂ ਕਰੀਬ ਕਰੀਬ 2 ਘੰਟੇ ਪਹਿਲਾਂ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਲੱਗਦਾ ਹੈ ਕਿ ਇਹ ਜਿਹੜੀ FIR ਹੈ ਵਿਜੀਲੈਂਸ ਵੱਲੋਂ, ਉਹ ਜਲਦਬਾਜ਼ੀ ਦੇ ਵਿੱਚ ਕੀਤੀ ਗਈ ਸੀ ਔਰ ਇਹ ਜਿਹੜੀ FIR ਹੈ ਇਹ CBI ਦੇ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਲਈ, DIG ਨੂੰ ਫਾਇਦਾ ਪਹੁੰਚਾਉਣ ਦੇ ਲਈ ਜਾਂ DIG ਦੀ ਇਸ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਹੋਰ ਅਫਸਰਾਂ ਦਾ ਲੈਣ ਦੇਣ DIG ਨਾਲ ਸੀ, ਫਿਰ ਚਾਹੇ ਉਹ ਪੋਲੀਟੀਸ਼ੀਅਨਸ ਹੋਣ, ਕੋਈ ਵੀ ਕਿਸੇ ਤਰ੍ਹਾਂ ਦਾ, ਚਾਹੇ ਜਿਹੜੇ IPS ਅਫਸਰ ਨੇ, IAS ਅਫਸਰ ਨੇ, ਉਹਨਾਂ ਦੇ ਨਾਮ ਸਸਪੈਂਡਡ DIG HS Bhullar ਨਾਲ ਜੁੜ ਰਹੇ ਨੇ, ਚਾਹੇ ਉਹਨਾਂ ਨੂੰ ਬਚਾਉਣ ਦਾ ਹੋਵੇ, ਫਿਰ ਚਾਹੇ ਸਰਕਾਰ ਦੇ ਮੰਤਰੀਆਂ ਨੂੰ ਬਚਾਉਣ ਲਈ ਹੋਵੇ, ਪਰ ਅੰਦਾਜ਼ੇ ਇਹ ਲਗਾਏ ਜਾ ਰਹੇ ਨੇ ਕਿ ਵਿਜੀਲੈਂਸ ਇਹਨਾਂ ਸਾਰੇ ਕੰਮਾਂ ਦੇ ਵਿੱਚ ਰੁਕਾਵਟ ਪਾਉਣਾ ਚਾਹੁੰਦੀ ਸੀ। ਔਰ ਕਿਉਂ ਇਹ ਲੱਗਦਾ ਕਿਉਂ ਹੈ, ਕਿਉਂ ਇਹ ਵੀ ਤੁਹਾਨੂੰ ਦੱਸਦੇ ਹਾਂ, ਕਿਉਂਕਿ ਅੰਦਾਜ਼ਾ ਲਾਉਣਾ ਸ਼ਾਇਦ ਸੌਖਾ ਹੁੰਦਾ ਹੈ, ਪਰ ਅਸਲ ਦੇ ਵਿੱਚ ਜਿਹੜਾ ਸੱਚ ਹੁੰਦਾ ਹੈ ਉਹ ਕੁਝ ਹੋਰ ਹੁੰਦਾ ਹੈ। ਪਰ ਇਹ ਜਿਹੜੇ ਅੰਦਾਜ਼ੇ ਲਗਾਏ ਜਾ ਰਹੇ ਨੇ, ਇਹ ਵਿਜੀਲੈਂਸ ਦੀ FIR ਤੋਂ ਲਗਾਏ ਜਾ ਰਹੇ ਨੇ, ਕਿਉਂਕਿ ਇੱਕ ਪਾਸੇ CBI ਦੀ FIR ਜਿਹੜੀ ਕਿ ਤੱਥਾਂ ਦੇ ਆਧਾਰ ਤੇ ਹੈ ਔਰ ਦੂਜੇ ਪਾਸੇ ਵਿਜੀਲੈਂਸ ਦੀ ਜਿਹੜੀ FIR ਹੈ ਉਹ ਸਿਰਫ ਅੰਦਾਜ਼ਿਆਂ ਦੇ ਆਧਾਰ ਤੇ ਹੈ, ਸੋਰਸਸ ਦੇ ਆਧਾਰ ਤੇ ਹੈ। ਕਿਉਂਕਿ CBI ਨੇ ਜਿਹੜੀ FIR ਕੀਤੀ, ਉਹਨਾਂ ਕੋਲੇ ਸਾਰੀਆਂ ਜਿਹੜੀਆਂ ਉਹਨਾਂ ਨੇ ਰੇਡ ਕੀਤੀਆਂ, ਜਿਹੜੀ ਜਾਣਕਾਰੀ ਇਕੱਠੀ ਕੀਤੀ, ਸਾਰੇ ਐਵੀਡੈਂਸ ਇਕੱਠੇ ਕੀਤੇ, ਸਬੂਤ ਇਕੱਠੇ ਕੀਤੇ, ਸਾਰੀ ਉਹਦੀ ਜਾਇਦਾਦ ਜ਼ਬਤ ਕੀਤੀ, ਫਿਰ ਚਾਹੇ ਉਹ ਕੈਸ਼ ਸੀ, ਚਾਹੇ ਸੋਨਾ ਸੀ, ਚਾਹੇ ਚਲ ਅਚਲ ਸੰਪਤੀ ਸੀ, ਕਿਸੇ ਤਰ੍ਹਾਂ ਦਾ ਕੋਈ ਵੀ ਐਸੈਟ ਸੀ, ਉਹ CBI ਨੇ ਆਪਣੇ ਕਬਜ਼ੇ ਦੇ ਵਿੱਚ ਲਿਆ, ਉਸ ਦੀ ਇੱਕ ਰਿਪੋਰਟ ਬਣਾਈ, ਮੌਕੇ ਤੇ ਸੁਨਿਆਰੇ ਨੂੰ ਬੁਲਾਇਆ ਗਿਆ, ਫਿਰ ਕਿਤੇ ਜਾ ਕੇ ਨੋਟਾਂ ਦੀ ਗਿਣਤੀ ਕੀਤੀ, ਉਸ ਦੇ ਨੰਬਰ ਨੋਟ ਕੀਤੇ ਗਏ, ਉਸ ਦੀ ਜ਼ਮੀਨ ਜਾਇਦਾਦ ਦੀ ਪੁਸ਼ਟੀ ਕੀਤੀ ਗਈ, ਫਿਰ ਕਿਤੇ ਜਾ ਕੇ CBI ਨੇ ਦੂਸਰਾ ਪਰਚਾ ਕੀਤਾ। ਔਰ ਇਸੇ ਆਧਾਰ ਦੇ ਉੱਤੇ ਪਹਿਲਾ ਪਰਚਾ ਵੀ ਇਦਾਂ ਹੀ ਹੋਇਆ ਸੀ ਕਿ ਉਹਨੂੰ ਰੰਗੇ ਹੱਥੀਂ ਫੜਿਆ ਗਿਆ ਸੀ। ਪਰ ਉਸ ਤੋਂ ਪਹਿਲਾਂ ਕਿ ਅੱਜ ਕੋਰਟ ਦੇ ਵਿੱਚ ਕੀ ਹੋਇਆ, ਤੁਹਾਨੂੰ ਵਿਜੀਲੈਂਸ ਵੱਲੋਂ ਜਿਹੜੀ FIR ਦਿੱਤੀ ਗਈ ਹੈ ਉਹ ਵੀ ਪੜ੍ਹ ਕੇ ਸੁਣਾਉਂਦੇ ਆ ਕਿ ਉਸਨੇ ਕੀ ਲਿਖਿਆ ਹੋਇਆ ਹੈ। ਐਕਟ 2018 ਤਹਿਤ ਮੁਕੱਦਮਾ ਦਰਜ ਕਰਨ ਦਾ ਫੈਸਲਾ ਲਿਆ ਗਿਆ ਹੈ। ਮੁੱਖ ਦਫ਼ਤਰ ਵੱਲ ਹਰਚਰਨ ਸਿੰਘ IPS ਵਿਰੁੱਧ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰਨ ਲਈ ਲਿਖਿਆ ਗਿਆ ਹੈ। ਹਰਚਰਨ ਸਿੰਘ ਭੁੱਲਰ IPS DIG Rupnagar range ਆਪਣੀ ਜਾਣੂ ਤੇ ਘੋਸ਼ਿਤ ਆਮਦਨੀ ਦੇ ਸਰੋਤਾਂ ਤੋਂ ਕਈ ਗੁਣਾ ਵੱਧ ਸੰਪਤੀ ਦੇ ਮਾਲਕ ਹਨ। ਜਾਣਕਾਰੀ ਮੁਤਾਬਕ ਉਕਤ ਅਧਿਕਾਰੀ ਨੇ ਆਪਣੇ ਨਾਮ, ਪਰਿਵਾਰਕ ਮੈਂਬਰਾਂ ਦੇ ਨਾਮ ਅਤੇ ਬੇਨਾਮੀ ਚਲ ਅਚਲ ਸੰਪਤੀਆਂ ਜਾਇਦਾਦਾਂ ਬਣਾਈਆਂ ਹਨ। ਖੁਫੀਆ ਸਰੋਤਾਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਹਰਚਰਨ ਸਿੰਘ ਭੁੱਲਰ IPS ਨੇ ਆਪਣੀ ਸਰਕਾਰੀ ਨੌਕਰੀ ਦੌਰਾਨ ਖਾਸ ਤੌਰ ਤੇ ਪਿਛਲੇ 3 ਦਹਾਕਿਆਂ ਵਿੱਚ ਵੱਡੀ ਮਾਤਰਾ ਵਿੱਚ ਚਲ ਅਤੇ ਅਚਲ ਜਾਇਦਾਦ ਇਕੱਠੀ ਕੀਤੀ ਹੈ। ਹੁਣ ਵਿਚਾਰਨਯੋਗ ਜਿਸ ਗੱਲ ਦੇ ਉੱਤੇ ਸ਼ੱਕ ਪੈਦਾ ਹੁੰਦਾ ਹੈ ਕਿ ਇਹ ਲਿਖਦੇ ਨੇ 3 ਦਹਾਕੇ, 3 ਦਹਾਕੇ ਮਤਲਬ ਇੱਕ ਦਹਾਕਾ 10 ਸਾਲ, 3 ਦਹਾਕੇ 30 ਸਾਲ। 30 ਸਾਲਾਂ ਤੋਂ ਜੇ ਇਹ ਅਫਸਰ ਇਸ ਤਰੀਕੇ ਨਾਲ ਰਿਸ਼ਵਤਖੋਰੀ ਕਰਦਾ ਆ ਰਿਹਾ ਹੈ ਤਾਂ ਫਿਰ ਪੰਜਾਬ ਦੀ ਇੰਟੈਲੀਜੈਂਸ ਕਿੱਥੇ ਸੀ?
ਕਿਉਂਕਿ ਕਰੀਬ-ਕਰੀਬ 4 ਸਾਲ ਇਹ ਮੰਨ ਲਿਆ ਪਹਿਲਾਂ ਵਾਲੀਆਂ ਸਰਕਾਰਾਂ ਕਰਪਟ ਸੀ, ਪਰ ਇਹ ਵਾਲੀ ਸਰਕਾਰ ਤਾਂ ਇਮਾਨਦਾਰ ਸੀ, ਇਸ ਦੇ ਸਾਰੇ ਅਫਸਰ ਇਮਾਨਦਾਰ ਸੀ। ਤਾਂ 4 ਸਾਲਾਂ ਦੇ ਵਿੱਚ ਕੀ ਇਸ ਅਫਸਰ ਦਾ ਪਤਾ ਨਹੀਂ ਲੱਗਿਆ ਵੀ ਇਹ ਕਿੰਨਾ ਕਰਪਟ ਹੈ, ਕਿੱਡਾ ਵੱਡਾ ਰਿਸ਼ਵਤਖੋਰ ਹੈ? ਔਰ ਉਸ ਤੋਂ ਬਾਅਦ ਖੁਫੀਆ ਸਰੋਤਾਂ ਤੋਂ ਪ੍ਰਾਪਤ ਜਾਣਕਾਰੀ, ਇਹ ਗੱਲ ਤੁਹਾਨੂੰ ਅਸੀਂ ਤਾਂ ਦੱਸ ਰਹੇ ਹਾਂ ਕਿਉਂਕਿ ਅੱਜ ਜਿਹੜੀ ਅਦਾਲਤ ਦੇ ਵਿੱਚ ਬਹਿਸ ਹੋਈ ਹੈ, ਇਹਨਾਂ ਮੁੱਦਿਆਂ ਤੇ ਹੀ ਹੋਈ ਹੈ, ਕਿਉਂਕਿ ਅਦਾਲਤ ਦੇ ਵਿੱਚ ਵਿਜੀਲੈਂਸ ਵੱਲੋਂ ਵਕੀਲ ਸਾਹਿਬ ਨਹੀਂ ਆਏ ਸੀ। ਅੱਜ CBI ਵੱਲੋਂ ਤੇ ਹਰਚਰਨ ਸਿੰਘ ਭੁੱਲਰ ਵੱਲੋਂ ਉਸ ਦਾ ਵਕੀਲ CBI ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਪੇਸ਼ ਹੋਏ ਸੀ। ਕਰੀਬ-ਕਰੀਬ 45 ਮਿੰਟਾਂ ਦੀ ਬਹਿਸ ਦੇ ਵਿੱਚ 35 ਮਿੰਟ ਹਰਚਰਨ ਸਿੰਘ ਭੁੱਲਰ ਦੇ ਵਕੀਲ ਵੱਲੋਂ ਦਲੀਲਾਂ ਰੱਖੀਆਂ ਗਈਆਂ ਤੇ 10 ਮਿੰਟ ਕਰੀਬ-ਕਰੀਬ ਸਮਾਂ CBI ਵੱਲੋਂ ਦਲੀਲਾਂ ਰੱਖੀਆਂ ਗਈਆਂ, ਔਰ ਜਿਹੜੇ 10 ਮਿੰਟ ਉਹ 35 ਮਿੰਟਾਂ ਤੇ ਭਾਰੀ ਪੈ ਗਏ ਔਰ ਜੱਜ ਸਾਹਿਬ ਨੇ ਵੀ ਉਹ 10 ਮਿੰਟਾਂ ਦੀਆਂ ਦਲੀਲਾਂ ਨੂੰ ਵਜ਼ਨਦਾਰ ਸਮਝਦੇ ਹੋਏ CBI ਨੂੰ ਰਿਮਾਂਡ ਦੇ ਦਿੱਤਾ, ਕਿਉਂਕਿ ਹਰਚਰਨ ਸਿੰਘ ਭੁੱਲਰ ਦੇ ਵਕੀਲ ਵੱਲੋਂ ਇਹ ਕਿਹਾ ਗਿਆ ਕਿ ਵਿਜੀਲੈਂਸ ਨੇ ਪਰਚਾ ਪਹਿਲਾਂ ਦਰਜ ਕਰ ਦਿੱਤਾ ਸੀ ਔਰ ਜਦ ਕਿ CBI ਨੇ ਜਲਦਬਾਜ਼ੀ ਦੇ ਵਿੱਚ ਇਹ ਪਰਚਾ ਦਰਜ ਕੀਤਾ ਹੈ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਜਲਦਬਾਜ਼ੀ ਕਿਸ ਨੇ ਕੀਤੀ। ਫਿਰ ਉਸ ਤੋਂ ਬਾਅਦ CBI ਨੇ ਇਸ ਦਾ ਜਵਾਬ ਦਿੱਤਾ ਕਿ ਉਹਨਾਂ ਨੇ ਪਰਚਾ ਕਿਸ ਬੇਸ ਤੇ ਕੀਤਾ, ਜਦ ਕਿ ਸਾਡੇ ਕੋਲੇ ਸਾਰੇ ਸਬੂਤ ਨੇ, ਸਾਰੀ ਜਾਣਕਾਰੀ ਹੈ, ਸਾਰੇ ਉਸ ਦੇ ਜਿੰਨੇ ਵੀ ਸਬੂਤ ਸੀ, ਸਾਰੀ ਜਾਇਦਾਦ ਸੀ, ਸਾਡੇ ਕੋਲੇ ਹੈ। ਇਹਨਾਂ ਕੋਲੇ ਤਾਂ ਸਿਰਫ ਔਰ ਸਿਰਫ ਉਹੀ ਜਾਣਕਾਰੀ ਹੈ, ਜਾਣਕਾਰੀ ਦੇ ਆਧਾਰ ਤੇ ਇਹਨਾਂ ਨੇ ਪਰਚਾ ਦਿੱਤਾ ਹੈ, ਕਿਉਂਕਿ ਇਹਨਾਂ ਕੋਲੇ ਕੋਈ ਵੀ ਸਬੂਤ ਹੈ ਨਹੀਂ। ਔਰ ਇਸੇ ਤਰੀਕੇ ਨਾਲ CBI ਨੇ ਇਹ ਦਲੀਲ ਦਿੰਦਿਆਂ ਹੋਇਆ ਕਿਹਾ ਕਿ ਸਾਡੇ ਕੋਲ ਤਾਂ ਸਾਰਾ ਕੁਝ ਹੈ, ਇਹਨਾਂ ਕੋਲ ਤਾਂ ਸਿਰਫ ਔਰ ਸਿਰਫ ਭਰੋਸੇਯੋਗ ਸੂਤਰ, ਖੁਫੀਆ ਸੂਤਰ, ਇਹਨਾਂ ਤੋਂ ਇਲਾਵਾ ਹੋਰ ਇਹਨਾਂ ਕੋਲੇ ਕੋਈ ਗੱਲ ਨਹੀਂ ਹੈ। ਇਸ ਕਰਕੇ ਇਹ ਇਹਨਾਂ ਦੀ ਜਿਹੜੀ FIR ਹੈ, ਉਹ ਬਿਨਾਂ ਕਿਸੇ ਆਧਾਰ ਤੋਂ ਦਰਜ ਕੀਤੀ ਗਈ ਹੈ। ਇਹ ਪਤਾ ਨਹੀਂ ਕਿਸ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ। ਔਰ ਇਹਨਾਂ ਦਲੀਲਾਂ ਨੂੰ ਜੱਜ ਸਾਹਿਬ ਨੇ ਬੜੀ ਸੰਜੀਦਗੀ ਨਾਲ ਸੁਣਿਆ ਔਰ ਉਹਨਾਂ ਦੇ ਆਧਾਰ ਤੇ ਹੀ ਇਹ ਫੈਸਲਾ ਲਿਆ ਗਿਆ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਕਿ ਵਿਜੀਲੈਂਸ ਕੀ ਲਿਖਦੀ ਹੈ। ਜਾਇਦਾਦ ਇਕੱਠੀ ਕੀਤੀ, ਉਸ ਤੋਂ ਬਾਅਦ ਜਿਸ ਵਿੱਚ ਮੁੱਖ ਤੌਰ ਤੇ ਲੁਧਿਆਣਾ ਵਿੱਚ ਲਗਭਗ 50 ਏਕੜ ਦਾ ਫਾਰਮ ਹਾਊਸ, ਲੁਧਿਆਣਾ ਵਿੱਚ 20 ਕਮਰਸ਼ੀਅਲ ਦੁਕਾਨਾਂ। ਹੁਣ ਇੱਥੇ ਵੀ ਇੱਕ ਵੱਡੀ ਗਲਤੀ ਵਿਜੀਲੈਂਸ ਕੋਲੋਂ ਹੋਈ ਹੈ, ਕਿਉਂਕਿ ਜਦੋਂ ਗੱਲ ਕੱਲੀ ਖੁਫੀਆ ਸੂਤਰਾਂ ਦੇ ਆਧਾਰ ਤੇ ਏਡਾ ਵੱਡਾ ਸਟੈਪ ਲਿਆ ਜਾਂਦਾ ਹੈ, ਤਾਂ ਫਿਰ ਉੱਥੇ ਕਿਤੇ ਨਾ ਕਿਤੇ ਗਲਤੀ ਦੀ ਗੁੰਜਾਇਸ਼ ਰਹਿ ਜਾਂਦੀ ਹੈ, ਕਿਉਂਕਿ ਇੱਥੇ ਇਹਨਾਂ ਨੇ ਸਿਰਫ ਇਉਂ ਲੱਗਦਾ ਹੈ ਕਿ ਸਿਰਫ CBI ਦੀ ਨਕਲ ਮਾਰੀ ਹੈ, ਹੋਰ ਜਿਹੜੀ ਜਾਣਕਾਰੀ ਮੀਡੀਆ ਦੇ ਵਿੱਚ ਸੀ ਉਹਨਾਂ ਦੇ ਆਧਾਰ ਤੇ FIR ਕੀਤੀ, ਪਰ ਉਸ ਜਾਣਕਾਰੀ ਦਾ ਵੀ ਇਹਨਾਂ ਕੋਲੋਂ ਸਹੀ ਇਸਤੇਮਾਲ ਨਹੀਂ ਹੋਇਆ, ਕਿਉਂਕਿ ਜਿਹੜੀਆਂ ਇਹ 20 ਦੁਕਾਨਾਂ, ਕਮਰਸ਼ੀਅਲ ਦੁਕਾਨਾਂ ਲੁਧਿਆਣਾ ਦੇ ਵਿੱਚ ਲਿਖ ਰਹੇ ਨੇ, ਇਹ ਦੁਕਾਨਾਂ ਜਿਹੜੀ ਜਾਣਕਾਰੀ ਹੁਣ ਤੱਕ ਮਿਲੀ ਹੈ, ਇਹ ਮਾਛੀਵਾੜੇ ਦੀਆਂ ਦੁਕਾਨਾਂ ਨੇ, ਔਰ ਜਦ ਕਿ ਮਾਛੀਵਾੜੇ ਦੀਆਂ ਦੁਕਾਨਾਂ ਦਾ ਇਹਨਾਂ ਵੱਲੋਂ ਕੋਈ ਵੀ ਜ਼ਿਕਰ ਹੈ ਜਿਹੜਾ ਇਹਦੇ ਵਿੱਚ ਨਹੀਂ ਕੀਤਾ ਗਿਆ। ਔਰ ਇਸੇ ਤਰੀਕੇ ਨਾਲ ਇਹੋ ਜਿਹੀ ਹੀ ਜਾਣਕਾਰੀ ਹੈ ਜਿਸ ਦੇ ਵਿੱਚ ਇਹ ਇੱਕ ਪੇਜ ਦੀ, ਜਿਹਦੇ ਵਿੱਚ ਪਹਿਲਾ ਪੇਜ ਤਾਂ ਇਹਨਾਂ ਦਾ ਆਫੀਸ਼ੀਅਲ ਰਿਕਾਰਡ ਹੁੰਦਾ ਹੈ ਤੇ ਦੂਸਰੇ ਪੇਜ ਦੇ ਵਿੱਚ ਇਹਨਾਂ ਦੀ ਸਾਰੀ ਜਾਣਕਾਰੀ ਹੈ, ਜਿਸ ਦੇ ਵਿੱਚ ਇਹ ਸਾਰਾ ਕੁਝ ਇਹ ਲਿਖਦੇ ਨੇ, ਜਿਸ ਕਰਕੇ ਇਹਨਾਂ ਨੇ DIG, suspended DIG HS Bhullar ਦੇ ਉੱਤੇ ਪਰਚਾ ਦਰਜ ਕੀਤਾ। ਤੇ ਹੁਣ ਆਪਾਂ ਆਉਣੇ ਆ ਮੁੜ ਅੱਜ ਦੀ ਅਦਾਲਤ ਦੀ ਕਾਰਵਾਈ ਦੇ ਉੱਤੇ। ਜਦੋਂ ਜੱਜ ਸਾਹਿਬ ਨੇ ਇਹ ਸਾਰੀਆਂ ਦਲੀਲਾਂ ਸੁਣੀਆਂ, ਉਹਨਾਂ ਦਲੀਲਾਂ ਤੋਂ ਇਉਂ ਲੱਗਦਾ ਸੀ ਕਿ ਜਿਵੇਂ HS Bhullar ਦਾ ਵਕੀਲ ਭੁੱਲਰ ਸਾਹਿਬ ਦਾ ਨਾਂ ਹੋ ਕੇ ਉਹ ਵਿਜੀਲੈਂਸ ਨੂੰ ਰਿਪਰੈਜ਼ੈਂਟ ਕਰ ਰਿਹਾ ਹੋਵੇ, ਕਿਉਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਵਿਜੀਲੈਂਸ ਜੋ ਕਰ ਰਹੀ ਸੀ ਉਹ ਸਹੀ ਕਰ ਰਹੀ ਸੀ। ਮਤਲਬ ਕਿ ਉਹ ਭੁੱਲਰ ਸਾਹਿਬ ਨੂੰ ਬਚਾਉਣਾ ਚਾਹੁੰਦੇ ਨੇ ਜਾਂ ਇੱਕ ਥਾਂ ਤੋਂ ਛੁਡਾ ਕੇ ਦੂਜੀ ਥਾਂ ਫਸਾਉਣਾ ਚਾਹੁੰਦੇ ਨੇ, ਕੀ ਚਾਹੁੰਦੇ ਨੇ, ਇਹ ਗੱਲਾਂ ਸਮਝ ਨਹੀਂ ਆ ਰਹੀਆਂ। ਇਉਂ ਲੱਗਦਾ ਸੀ ਕਿ ਉਹ ਵਿਜੀਲੈਂਸ ਦੀ ਭਾਸ਼ਾ ਬੋਲ ਰਹੇ ਨੇ, ਕਿਉਂਕਿ ਜੇ ਉਹ ਵਿਜੀਲੈਂਸ ਦੀ ਭਾਸ਼ਾ ਬੋਲ ਰਹੇ ਸੀ ਤਾਂ ਇਦਾਂ ਲੱਗ ਰਿਹਾ ਸੀਗਾ ਜੇ ਉਹਨਾਂ ਨੇ HS Bhullar ਦੀ ਵਕਾਲਤ ਕਰ ਰਹੇ ਹੁੰਦੇ, ਉਹਦਾ ਪੱਖ ਰੱਖ ਰਹੇ ਹੁੰਦੇ, ਤਾਂ ਉਹਨਾਂ ਨੇ ਉਹਨੂੰ ਬਚਾਉਣ ਦੀ ਗੱਲ ਕਰਨੀ ਸੀ। ਪਰ ਉਹ ਇਹ ਕਹਿ ਰਹੇ ਸੀ ਵਿਜੀਲੈਂਸ ਜੋ ਕਰ ਰਹੀ ਸੀ ਉਹ ਸਹੀ ਕਰ ਰਹੀ ਸੀ। ਤਾਂ ਜੇ ਵਿਜੀਲੈਂਸ ਨੇ ਪਰਚਾ ਦਰਜ ਕੀਤਾ ਤਾਂ ਉਹ ਸਹੀ ਕੀਤਾ, ਜੇ CBI ਨੇ ਦਰਜ ਕੀਤਾ ਤਾਂ ਉਹ ਗਲਤ ਕੀਤਾ। ਤਾਂ ਇੱਥੇ ਇਹ ਦਲੀਲਾਂ ਦੇ ਵਿੱਚ ਕਾਫੀ ਫਰਕ ਨਜ਼ਰ ਆ ਰਿਹਾ ਹੈ। ਔਰ ਹਰਚਰਨ ਸਿੰਘ ਭੁੱਲਰ ਦੇ ਵਕੀਲ ਨੇ ਹੋਰ ਵੀ ਕਈ ਕੇਸਾਂ ਦੀਆਂ ਦਲੀਲਾਂ ਦਿੱਤੀਆਂ ਜਿਹਨੂੰ ਜੱਜ ਸਾਹਿਬ ਨੇ ਖਾਰਜ ਕਰ ਦਿੱਤਾ। ਔਰ ਇਸ ਦੇ ਨਾਲ CBI ਨੇ 10 ਮਿੰਟਾਂ ਦੇ ਵਿੱਚ ਜਿਹੜਾ ਆਪਣਾ ਪੱਖ ਰੱਖਿਆ, ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀਆਂ ਇਹਨਾਂ ਕੋਲੋਂ ਡਿਜੀਟਲ ਡਿਵਾਈਸਸ ਮਿਲੀਆਂ ਨੇ ਉਹਨਾਂ ਨੂੰ ਵੀ ਹਜੇ ਖੰਗਾਲਣਾ ਬਾਕੀ ਹੈ, ਕਿਉਂਕਿ ਸਸਪੈਂਡਡ DIG Harcharan Singh Bhullar ਪੂਰੇ ਤਰੀਕੇ ਨਾਲ ਸਾਡੇ ਨਾਲ ਸਾਨੂੰ ਜਾਣਕਾਰੀ ਨਹੀਂ ਦੇ ਰਹੇ, ਸਾਡਾ ਸਾਥ ਨਹੀਂ ਦੇ ਰਹੇ ਇਸ ਇਨਵੈਸਟੀਗੇਸ਼ਨ ਦੇ ਵਿੱਚ, ਇਸ ਲਈ ਸਾਨੂੰ 5 ਦਿਨਾਂ ਦਾ ਰਿਮਾਂਡ ਹੋਰ ਚਾਹੀਦਾ ਹੈ। ਤਾਂ ਉਹ 5 ਦਿਨਾਂ ਦਾ ਰਿਮਾਂਡ ਹੈ ਜਿਹੜਾ ਜੱਜ ਸਾਹਿਬ ਵੱਲੋਂ CBI ਨੂੰ ਦੇ ਦਿੱਤਾ ਗਿਆ। ਜੇ ਹੁਣ ਗੱਲ ਕਰੀਏ ਕਿ ਹਰਚਰਨ ਸਿੰਘ ਭੁੱਲਰ ਨੂੰ ਪੰਜਾਬ ਲਿਆਂਦਾ ਜਾਵੇ ਜਾਂ ਜਿਹੋ ਜਿਹੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਕੋਸ਼ਿਸ਼ਾਂ ਨੂੰ ਕਰਨ ਦੇ ਉੱਤੇ ਪੱਬਾਂ ਭਾਰ ਵਿਜੀਲੈਂਸ ਵੀ ਹੋਈ ਪਈ ਹੈ ਤੇ ਹਰਚਰਨ ਸਿੰਘ ਭੁੱਲਰ ਦੇ ਵਕੀਲ ਵੀ ਹੋਏ ਪਏ ਨੇ, ਕੀ ਕਿਤੇ ਹਰਚਰਨ ਸਿੰਘ ਭੁੱਲਰ ਨੂੰ ਮਰਵਾਉਣ ਦਾ ਤਾਂ ਨਹੀਂ ਸਾਜ਼ਿਸ਼ ਰਚੀ ਜਾ ਰਹੀ? ਕਿਉਂਕਿ ਬਹੁਤ ਸਾਰੇ ਬਿਲਡਰਾਂ ਤੱਕ CBI ਪਹੁੰਚ ਰਹੀ ਹੈ, ਪਹੁੰਚ ਵੀ ਚੁੱਕੀ ਹੈ, ਬਹੁਤ ਸਾਰੇ ਅਫਸਰਾਂ ਦੇ ਨਾਮ ਵੀ CBI ਨੇ ਅਦਾਲਤ ਦੇ ਵਿੱਚ ਦੱਸਣੇ ਵੀ ਸ਼ੁਰੂ ਕਰ ਦਿੱਤੇ ਨੇ, ਪਰ ਜਿਹੜੇ ਹਾਲੇ ਕਿ ਅਸੀਂ ਇਸ ਖਬਰ ਦੇ ਵਿੱਚ ਵੀ ਨਸ਼ਰ ਨਹੀਂ ਕਰ ਸਕਦੇ, ਕਿਉਂਕਿ ਇਹ ਅੰਦਰੂਨੀ ਸੈਂਸਿਟਿਵ ਕੇਸ ਹੈ ਔਰ ਇਸ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੇ ਜਿਹੜੇ ਲੋਕ ਨੇ, ਤਾਰਾਂ ਨੇ, ਉਹ ਫਿਰ ਅਲਰਟ ਹੋ ਜਾਂਦੇ ਨੇ, ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਇੰਪੈਕਟ ਕਰਦੀ ਹੈ ਉਸ ਨੂੰ।
ਕਿਤੇ ਨਾ ਕਿਤੇ ਕੋਈ ਨਾ ਕੋਈ ਖਤਰਾ ਹੋ ਜਾਂਦਾ ਹੈ, ਪ੍ਰਭਾਵਿਤ ਹੁੰਦੀ ਹੈ ਜਾਂਚ, ਇਸ ਲਈ ਇਹ ਨਾਮ ਅਸੀਂ ਨਹੀਂ ਦੱਸ ਸਕਦੇ। ਪਰ ਜੇ ਗੱਲ ਕਰੀਏ ਹਰਚਰਨ ਸਿੰਘ ਭੁੱਲਰ ਦੇ ਵਕੀਲ ਦੀ, ਤਾਂ ਉਹ ਹੋ ਸਕਦਾ ਉਹਨਾਂ ਨੂੰ ਵੀ ਭਲੀ ਭਾਂਤੀ ਪਤਾ ਹੈ ਵੀ ਪੰਜਾਬ ਦੇ ਵਿੱਚ ਹੋ ਸਕਦਾ ਉਹਨਾਂ ਨੂੰ ਸਹੂਲਤਾਂ ਤਾਂ ਮਿਲ ਜਾਣ, ਪਰ ਉਹ ਹੋ ਸਕਦਾ ਹੈ ਵੀ ਉਸ ਦੀ ਕੀਮਤ ਜਾਨ ਗਵਾ ਕੇ ਪੂਰੀ ਕਰਨੀ ਪਵੇ, ਕਿਉਂਕਿ ਬਹੁਤ ਸਾਰਾ ਮਾਫੀਆ ਹਰਚਰਨ ਸਿੰਘ ਭੁੱਲਰ ਨਾਲ ਜੁੜਿਆ ਹੋਇਆ ਹੈ। ਫਿਰ ਚਾਹੇ ਉਹ ਰੀਅਲ ਐਸਟੇਟ ਮਾਫੀਆ ਹੋਵੇ, ਚਾਹੇ ਡਰੱਗ ਮਾਫੀਆ ਹੋਵੇ, ਫਿਰ ਚਾਹੇ ਉਹ ਅਫਸਰਸ਼ਾਹੀ ਹੋਵੇ, ਆਫੀਸਰਸ ਲੌਬੀ ਹੋਵੇ, ਫਿਰ ਚਾਹੇ ਉਹ ਪੋਲੀਟੀਸ਼ੀਅਨਸ ਹੋਣ, ਪੋਲੀਟਿਕਸ ਹੋਵੇ, ਰਾਜਨੀਤੀ ਹੋਵੇ, ਕਿਉਂਕਿ ਇਹ ਸਾਰੇ ਲੋਕ ਹਰਚਰਨ ਸਿੰਘ ਭੁੱਲਰ ਦੀ ਕਤਾਰ ਦੇ ਵਿੱਚ ਸਨ ਕਿਵੇਂ ਨਾ ਕਿਵੇਂ। ਔਰ ਇਸ ਦੇ ਨਾਲ ਇੱਕ ਵੱਡੀ ਜੁੜੀ ਜਾਣਕਾਰੀ ਹੋਰ ਵੀ ਤੁਹਾਨੂੰ ਦੱਸ ਦਈਏ ਕਿ CBI ਵੱਲੋਂ ਦੋ ਜਿਹੜੇ ਜੱਜਸ ਨੇ ਤੇ ਹੋਰ ਅਧਿਕਾਰੀਆਂ ਦਾ ਵੀ ਹਵਾਲਾ ਦਿੱਤਾ ਗਿਆ ਕਿ ਉਹਨਾਂ ਦੀ ਜਾਣਕਾਰੀ ਵੀ ਹਾਲੇ ਅਸੀਂ ਪੂਰੇ ਤਰੀਕੇ ਨਾਲ ਹਾਸਲ ਕਰਨੀ ਹੈ, ਕਿਉਂਕਿ ਇਹ ਲੋਕ ਜੁਡੀਸ਼ਰੀ ਸਿਸਟਮ ਦੇ ਵਿੱਚ ਵੀ ਆਪਣਾ ਪ੍ਰਭਾਵ ਰੱਖਦੇ ਸੀ, ਕੇਸਾਂ ਨੂੰ ਸੁਲਝਾਉਣ ਦੇ ਲਈ ਪੈਸੇ ਲੈਂਦੇ ਸੀ ਤੇ ਉਹਨਾਂ ਪੈਸਿਆਂ ਨਾਲ ਫਿਰ ਉਹਨਾਂ ਜੱਜਾਂ ਨੂੰ ਹਿੱਸਾ ਦਿੱਤਾ ਜਾਂਦਾ ਸੀ ਤੇ ਉਹਨਾਂ ਕੇਸਾਂ ਨੂੰ ਪ੍ਰਭਾਵਿਤ ਕਰਕੇ ਆਪਣੀ ਮਨਮਰਜ਼ੀ ਦੇ ਫੈਸਲੇ ਉਹਨਾਂ ਜੱਜ ਸਾਹਿਬਾਨ ਤੋਂ ਕਰਵਾਏ ਜਾਂਦੇ ਸਨ। ਇਹ ਸਾਰੀਆਂ ਦਲੀਲਾਂ ਸੁਣਨ ਤੋਂ ਬਾਅਦ CBI ਦੀ ਸਪੈਸ਼ਲ ਕੋਰਟ ਨੇ ਇਹ ਫੈਸਲਾ ਲਿਆ ਕਿ CBI ਨੂੰ ਹਰਚਰਨ ਸਿੰਘ ਭੁੱਲਰ ਦਾ 5 ਦਿਨਾਂ ਦਾ ਰਿਮਾਂਡ ਹੋਰ ਦੇ ਦਿੱਤਾ ਤੇ ਕਿਰਸ਼ਾਨੂ ਸ਼ਾਰਦਾ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਅਗਲੇ 15 ਦਿਨਾਂ ਦੇ ਲਈ। ਹੋ ਸਕਦਾ ਹੈ ਕਿ CBI ਦੁਬਾਰਾ ਫੇਰ ਤੋਂ ਕਿਰਸ਼ਾਨੂ ਦਾ ਰਿਮਾਂਡ ਮੰਗ ਲਵੇ, ਕਿਉਂਕਿ ਜੇ ਲੋੜ ਪਈ ਤਾਂ ਦੁਬਾਰਾ ਹੀ ਲਿੱਤਾ ਜਾ ਸਕਦਾ ਹੈ। ਹਾਲੇ ਤੱਕ ਤਾਂ ਇਉਂ ਲੱਗਦਾ ਹੈ ਕਿ ਕਿਰਸ਼ਾਨੂ ਤੋਂ ਜਿੰਨੀ ਜਾਣਕਾਰੀ ਮਿਲਣੀ ਸੀ, ਉਹ ਹੋ ਸਕਦਾ ਹੈ ਉਹਨਾਂ ਨੂੰ ਮਿਲ ਗਈ ਹੋਵੇ ਤੇ ਹਰਚਰਨ ਸਿੰਘ ਭੁੱਲਰ ਜਿਹੜੇ ਕਿ ਉਹਨਾਂ ਨਾਲ ਸਪੋਰਟ ਨਹੀਂ ਕਰ ਰਹੇ, ਉਹਨਾਂ ਤੋਂ ਜਾਣਕਾਰੀ ਲੈਣੀ ਹਜੇ ਬਾਕੀ ਹੈ। ਇਸ ਵਿਸ਼ੇ ਤੇ ਔਰ ਇਸ ਕੇਸ ਤੇ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਜੁੜੇ ਰਹੋ Crime awaz india ਦੇ ਨਾਲ।